ਸ੍ਰੀ Amritsar ਸਾਹਿਬ ਦੇ ਹਲਕਾ ਪੂਰਬੀ ਅਧੀਨ ਆਉਂਦੇ ਇਲਾਕਾ ਵੇਰਕਾ ਵਿਖੇ ਅਵਤਾਰ ਸਿੰਘ ਦੀ ਅਗਵਾਈ ਵਿੱਚ ਇੱਕ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਰਾਸ਼ਟਰੀ ਭਗਵਾ ਸੈਨਾ ਦੇ ਰਾਸ਼ਟਰੀ ਚੇਅਰਮੈਨ ਅਤੇ ਬਾਲੀਵੁੱਡ ਅਦਾਕਾਰਾ ਸ਼ਹਿਨਾਜ਼ ਗਿੱਲ ਦੇ ਪਿਤਾ ਸੰਤੋਖ ਗਿੱਲ, ਰਾਸ਼ਟਰੀ ਪ੍ਰਧਾਨ ਪੰਕਜ ਦਵੇਸਰ ਅਤੇ Punjab ਦੇ ਚੇਅਰਮੈਨ ਰਾਣਾ ਵੇਰਕਾ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਰਾਸ਼ਟਰੀ ਭਗਵਾ ਸੈਨਾ ਵੱਲੋਂ ਨਵੀਆਂ ਨਿਯੁਕਤੀਆਂ ਕੀਤੀਆਂ ਗਈਆਂ, ਜਿਸ ਵਿੱਚ ਅਵਤਾਰ ਸਿੰਘ ਨੂੰ ਵਾਰਡ ਪ੍ਰਧਾਨ ਦਾ ਅਹੁਦਾ ਦਿੱਤਾ ਗਿਆ। ਉੱਥੇ ਇਸ ਮੌਕੇ ਆਏ ਹੋਏ ਰਾਸ਼ਟਰੀ ਭਗਵਾ ਸੈਨਾ ਵਿੱਚ ਸ਼ਾਮਲ ਹੋਣ ਵਾਲੇ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਵੀ ਦਿੱਤੇ ਗਏ। ਉੱਥੇ ਹੀ ਗੱਲਬਾਤ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਰਾਸ਼ਟਰੀ ਭਗਵਾ ਸੈਨਾ ਨੂੰ ਨੌਜਵਾਨਾਂ ਵੱਲੋਂ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਪਾਰਟੀ ਦੀ ਗਤੀਵਿਧੀਆਂ ਨੂੰ ਦੇਖਦੇ ਹੋਏ ਲੋਕ ਵੱਡੀ ਗਿਣਤੀ ਵਿੱਚ ਰਾਸ਼ਟਰੀ ਭਗਵਾ ਸੈਨਾ ਨਾਲ ਜੁੜ ਰਹੇ ਨੇ।
ਹਾਂਜੀ, ਆਪਣਾ ਨਾਮ ਦੱਸ ਕੇ ਆਪਣਾ।
ਮੇਰਾ ਨਾਮ ਜੀ ਹਰੀਸ਼ ਕੁਮਾਰ ਹੈ, ਮੈਂ ਸ਼ਿਵ ਸੈਨਾ ਰਾਸ਼ਟਰ ਭਗਵਾ ਦਾ Punjab ਯੁਵਾ ਪ੍ਰਧਾਨ ਹਾਂ।
ਅੱਜ ਦੇ ਜਿਹੜੇ ਪ੍ਰੋਗਰਾਮ ਬਾਰੇ
ਅੱਜ ਜੀ ਵੇਰਕੇ ਸੋਨੀ ਪੈਲਸ ਵਿੱਚ ਨਿਯੁਕਤੀਆਂ ਕੀਤੀਆਂ ਗਈਆਂ ਜ਼ਿਲ੍ਹਾ ਦਿਹਾਤੀ ਪ੍ਰਧਾਨ ਹੈਪੀ ਵੇਰਕਾ ਜੀ ਦੀ ਅਗਵਾਈ ਦੇ ਵਿੱਚ, ਜਿਹਦੇ ਵਿੱਚ 6 ਬੰਦਿਆਂ ਨੂੰ ਨਿਯੁਕਤ ਕੀਤਾ ਹੈ। ਅਵਤਾਰ ਸਿੰਘ ਨੂੰ ਜ਼ਿਲ੍ਹਾ ਦਿਹਾਤੀ ਪੂਰਬੀ ਹਲਕੇ ਦਾ ਇੰਚਾਰਜ ਲਾਇਆ ਗਿਆ ਹੈ ਅਤੇ ਹੋਰ ਵੀ ਕਾਫੀ ਜਿਹੜਾ ਨਾਲ ਜੋੜਿਆ ਗਿਆ ਹੈ, ਜਿਹਦੇ ਵਿੱਚ ਵਿਸ਼ੇਸ਼ ਤੌਰ 'ਤੇ ਰਾਸ਼ਟਰੀ ਭਗਵਾ ਸੈਨਾ ਦੇ ਰਾਸ਼ਟਰੀ ਅਧਿਅਕਸ਼ ਪੰਕਜ ਦਵੇਸਰ ਜੀ ਪਹੁੰਚੇ ਨੇ ਅਤੇ ਰਾਸ਼ਟਰੀ ਚੇਅਰਮੈਨ ਸੰਤੋਖ ਗਿੱਲ ਜੀ ਪਹੁੰਚੇ ਨੇ।
ਕਿੰਨਾ ਕੁ ਬਲ ਮਿਲ ਰਿਹਾ ਹੈ?
ਕਾਫੀ ਬਲ ਮਿਲ ਰਿਹਾ ਜੀ, ਰੋਜ਼ ਹੀ ਸ਼ਹਿਰਾਂ ਦੇ ਵਿੱਚ, ਨਵੇਂ ਨਵੇਂ ਸ਼ਹਿਰਾਂ ਦੇ ਵਿੱਚ ਬਹੁਤ ਜ਼ਿਆਦਾ ਨਿਯੁਕਤੀਆਂ ਕਰ ਰਹੇ ਹਾਂ ਅਤੇ ਯੂਥ ਜਿਹੜਾ ਹੈ ਬਹੁਤ ਰਾਸ਼ਟਰੀ ਭਗਵਾ ਸੈਨਾ ਨਾਲ ਉਹਨਾਂ ਦੇ ਕੰਮ ਵੇਖ ਕੇ ਜੁੜ ਰਿਹਾ ਹੈ।
ਹਾਂਜੀ, ਆਪਣਾ ਨਾਮ?
ਮੇਰਾ ਨਾਮ ਅਵਤਾਰ ਸਿੰਘ ਹੈ ਭਾਜੀ। ਠੀਕ ਹੈ ਜੀ। ਮੈਂ ਅੱਜ ਹਲਕਾ ਰਾਸ਼ਟਰੀ ਭਗਤ ਸ਼ਿਵ ਸੈਨਾ ਦਾ, ਉਹਨਾਂ ਮੈਨੂੰ ਹਲਕਾ ਇੰਚਾਰਜ ਲਾਇਆ ਵਾ ਵੇਰਕੇ ਦਾ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਰਾਣਾ ਜੀ ਦਾ, ਪੰਕਜ ਦਵੇਸਰ ਜੀ ਦਾ, ਕੁਝ ਹੋਰ ਮਹਿਮਾਨ ਜਿਹੜੇ ਉਹਨਾਂ ਨਾਲ ਆਏ ਆ। ਠੀਕ ਹੈ ਜੀ। ਮੈਨੂੰ ਜੋ ਵੀ ਇਹਨਾਂ ਨੇ ਜ਼ਿੰਮੇਵਾਰੀ ਦਿੱਤੀ ਹੈ, ਇਹਨਾਂ ਨੂੰ ਪੂਰੀ ਨਿਭਾਵਾਂਗਾ। ਜੋ ਵੀ ਮੇਰੇ ਵੀਰ ਭਰਾ ਨਾਲ ਲੈ ਕੇ ਜਿੱਥੇ ਵੀ ਕਿਤੇ ਲੋੜ ਹੋਏਗੀ, ਮੈਂ ਜ਼ਰੂਰ ਹਾਜ਼ਰ ਹੋਵਾਂਗਾ।
ਕੀ ਜ਼ਿੰਮੇਵਾਰੀ ਲਾਈ ਗਈ ਹੈ, ਕਿਹੜਾ ਉਹਦਾ?
ਮੇਰੇ ਹਲਕਾ ਇੰਚਾਰਜ ਲਾਈ ਗਈ ਹੈ।
ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕਿਸ ਤਰ੍ਹਾਂ ਦੇ ਜ਼ਿੰਮੇਵਾਰੀਆਂ ਨਿਭਾਓਗੇ?
ਬਾਈ ਵੇਖੋ ਜੀ, ਆਉਂਦੇ ਵਾਲੇ ਜਿਹਨੂੰ ਕਿਸੇ ਨੂੰ ਲੋੜ ਆ, ਅਸੀਂ ਜ਼ਰੂਰ ਹਾਜ਼ਰ ਹੋਵਾਂਗੇ। ਜੇ ਕਿਤੇ ਕਿਸੇ ਧੱਕਾ ਹੁੰਦਾ ਵਾ ਤੇ ਜ਼ਰੂਰ ਅਸੀਂ ਨਾਲ ਖੜਾਂਗੇ ਜੀ। ਹਾਂਜੀ,
ਨਸ਼ਾ ਬਹੁਤ ਹੈ ਵੇਰਕੇ ਦੇ।
ਨਸ਼ਾ ਜੀ ਹੁਣ ਹੌਲੀ ਹੌਲੀ ਘੱਟ ਕਰਾਂਗੇ। ਠੀਕ ਹੈ ਜੀ। ਪਹਿਲੀਆਂ ਸਰਕਾਰਾਂ ਆਈਆਂ ਸੀ, ਪਹਿਲੀਆਂ ਸਰਕਾਰਾਂ ਆਈਆਂ ਸੀ, ਉਹਨਾਂ ਨੇ ਤੇ ਤੁਹਾਨੂੰ ਵੇਖ ਹੀ ਲਿਆ ਤੁਸੀਂ। ਠੀਕ ਹੈ ਜੀ।
ਨਾਮ ਦੱਸ ਕੇ ਕੀ ਉਹਦਾ?
ਮੇਰਾ ਨਾਮ ਤੁਸ਼ਾਰ ਲਖਨਪਾਲ ਜੀ ਹੈ ਜੀ। ਮੈਂ ਰਾਸ਼ਟਰੀ ਭਗਵਾ ਸੈਨਾ ਦਾ ਉੱਪ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਹਾਂ। ਹਾਂਜੀ।
ਕਿੱਦਾਂ ਦੇ ਜੋ ਕੰਮਕਾਰ ਕੀ ਕਰੋਗੇ, ਕਿਸ ਤਰ੍ਹਾਂ ਨੌਜਵਾਨ ਨਾਲ ਜੁੜੋਗੇ?
ਜੋ ਵੀ ਸਾਨੂੰ ਸੇਵਾ ਲਾਈ ਜਾਏਗੀ, ਅਸੀਂ ਉਹੀ ਕਰਾਂਗੇ। ਜੇ ਨਾ ਕਿਸੇ ਨਾਲ ਧੱਕਾ ਹੁੰਦਾ ਆ, ਅਸੀਂ ਉੱਥੇ ਪਹੁੰਚਾਂਗੇ। ਸਾਨੂੰ ਸੇਵਾ ਦਾ ਮੌਕਾ ਦੇਣ ਸਾਰੇ, ਹੋਰ ਵੀ ਬੰਦੇ ਨਾਲ ਲੈ ਕੇ ਜੁੜਾਂਗੇ।
ਕਿਹੜੇ ਕਿਹੜੇ ਮਹਿਮਾਨ ਆਏ, ਜਿਨ੍ਹਾਂ ਦਾ ਧੰਨਵਾਦ?
ਰਾਣੇ ਵੀਰ ਜੀ ਦਾ ਧੰਨਵਾਦ ਕਰਦਾ ਅਤੇ ਪੰਕਜ ਦਾ ਕਰਦਾ ਉਹਨਾਂ ਦਾ ਧੰਨਵਾਦ, ਔਰ ਸਹਿਯੋਗ ਗਿੱਲ ਦਾ, ਉਹਨਾਂ ਦਾ ਮੈਂ ਧੰਨਵਾਦ ਕਰਦਾ। ਬਾਕੀ ਹੋਰ ਵੀ ਜਿਹੜੇ ਮਹਿਮਾਨ ਨਾਲ ਆਏ ਨੇ, ਉਹਨਾਂ ਦਾ ਵੀ ਮੈਂ ਦਿਲੋਂ ਧੰਨਵਾਦ ਕਰਦਾ।
ਨੌਜਵਾਨਾਂ ਜੋੜੋਗੇ ਨਾਲ ਹੋਰ?
ਹਾਂਜੀ, ਬਹੁਤ ਨੌਜਵਾਨ।
ਅੱਜ ਜਿਹੜੀਆਂ ਨਿਯੁਕਤੀਆਂ ਕੀਤੀਆਂ, ਉਹਦੇ ਬਾਰੇ?
ਅੱਜ ਅਸੀਂ ਕੁਝ ਅਹਿਮ ਨਿਯੁਕਤੀਆਂ ਕੀਤੀਆਂ। ਅੱਜ ਅਸੀਂ ਦੁਪਹਿਰੇ ਠਾਕੁਰ ਪੈਲੇਸ ਦੇ ਵਿੱਚ ਵੀ ਕੁਝ ਨਿਯੁਕਤੀਆਂ ਕੀਤੀਆਂ ਸੀ। ਹੁਣ ਇਸ ਪੈਲੇਸ ਦੇ ਵਿੱਚ ਆਏ ਹਾਂ, ਇੱਥੇ ਵੀ ਅਸੀਂ ਕੁਝ ਅਹਿਮ ਨਿਯੁਕਤੀਆਂ ਕੀਤੀਆਂ। ਅਵਤਾਰ ਸਿੰਘ ਨੂੰ ਹਲਕਾ ਇੰਚਾਰਜ ਲਾਇਆ ਪੂਰਬੀ ਦਾ ਤੇ ਬਾਕੀ ਦੋ ਚਾਰ ਹੋਰ ਨਿਯੁਕਤੀਆਂ ਨੇ, ਉਹਨਾਂ ਦੇ ਵਿੱਚ ਵੀ ਉਹਨਾਂ ਦੇ ਨਾਲ ਵੀ ਕਾਫੀ ਨੌਜਵਾਨ ਆਏ ਜਿਨ੍ਹਾਂ ਨੇ ਪਾਰਟੀ ਦੇ ਵਿੱਚ ਜੁਆਇਨਿੰਗ ਕੀਤੀ। ਆਸ ਕਰਦੇ ਹਾਂ ਕਿ ਜਿਸ ਤਰ੍ਹਾਂ ਅਸੀਂ ਸਮਾਜ ਸੇਵਾ ਦੇ ਕੰਮ ਕਰਦੇ ਹਾਂ, ਇਹ ਵੀ ਵੱਧ ਚੜ੍ਹ ਕੇ ਹਿੱਸਾ ਲੈਣਗੇ।
ਸੰਗਠਨ ਨੂੰ ਕਿੰਨਾ ਕੁ ਬਲ ਮਿਲ ਰਿਹਾ ਹੈ?
ਬਹੁਤ ਜ਼ਿਆਦਾ ਸੰਗਠਨ ਦੇ ਵਿੱਚ ਇਸ ਵੇਲੇ ਯੂਥ ਹੁੰਮ ਹੁਮਾ ਕੇ ਜਿਹੜਾ ਸ਼ਾਮਲ ਹੋ ਰਿਹਾ ਤੇ ਅਸੀਂ ਸਾਰਿਆਂ ਦਾ ਜੀ ਆਇਆਂ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਇਹ ਜਿਹੜੇ ਸਮਾਜ ਸੇਵਾ ਦੇ ਕੰਮ ਆ, ਇਹ ਆਪਣੇ ਤਹਿ ਦਿਲੋਂ ਨਿਭਾਉਣਗੇ।
ਜੀ, ਆਪਣਾ ਨਾਮ?
ਮੇਰਾ ਨਾਮ ਕਮਲਦੀਪ ਸਿੰਘ ਰਾਣਾ ਵੇਰਕਾ। ਮੈਂ ਰਾਸ਼ਟਰੀ bhagwasena ਦਾ Punjab ਚੇਅਰਮੈਨ ਹਾਂ। ਅੱਜ ਵੇਰਕਾ ਵਿਖੇ ਜ਼ਿਲ੍ਹਾ Amritsar ਦੇ ਵਿੱਚ ਜੁਆਇਨਿੰਗਾਂ ਕਰਾਈਆਂ ਗਈਆਂ, ਜਿਹਦੇ ਵਿੱਚ ਹਲਕਾ ਇੰਚਾਰਜ ਨਿਯੁਕਤ ਕੀਤੇ ਗਏ, ਉਪ ਪ੍ਰਧਾਨ, ਜ਼ਿਲ੍ਹਾ ਉਪ ਪ੍ਰਧਾਨ ਨਿਯੁਕਤ ਕੀਤੇ ਗਏ। ਉਮੀਦ ਕਰਦੇ ਹਾਂ ਇਸੇ ਤਰ੍ਹਾਂ ਹੀ ਵੱਧ ਤੋਂ ਵੱਧ ਜਿਹੜੀਆਂ ਜੁਆਇਨਿੰਗਾਂ ਇਸ ਸਮਾਜ ਦੀ ਆਪਾਂ ਕਰਾਂਗੇ ਤੇ ਵੱਧ ਤੋਂ ਵੱਧ ਜਿਹੜੀ ਆ ਇਸ ਸਮਾਜ ਨੂੰ ਆਪਾਂ ਬਲ ਦੇਵਾਂਗੇ।
ਰਾਣਾ ਜੀ, ਤੁਹਾਡੇ ਆਉਣ ਨਾਲ ਕਿੰਨਾ ਕੁ ਸੰਗਠਨ ਨੂੰ ਬਲ ਮਿਲ ਰਿਹਾ ਹੈ?
ਵੇਖੋ ਜੀ, ਮੇਰੇ ਆਉਣ ਦੇ ਨਾਲ ਬਲ ਤਾਂ ਲੋਕਾਂ ਨੇ ਦੇਣਾ ਹੁੰਦਾ, ਸਾਥ ਤੇ ਲੋਕਾਂ ਦਾ ਹੁੰਦਾ। ਮੇਰੇ ਆਉਣ ਦਾ ਕੋਈ ਏਡਾ ਮਹੱਤਵ ਨਹੀਂ ਹੁੰਦਾ, ਗੱਲ ਸਾਥ ਤਾਂ ਸਾਥੀਆਂ ਦਾ ਹੁੰਦਾ। ਮੈਂ ਜੁਆਇਨਿੰਗਾਂ ਜਿਸ ਦਿਨ ਦੀ ਮੈਂ ਜੁਆਇਨ ਕੀਤੀ ਆ, ਉਸ ਤੋਂ ਬਾਅਦ ਮੈਂ ਤਿੰਨ ਚਾਰ ਜੁਆਇਨਿੰਗਾਂ ਕਰਾ ਚੁੱਕਾ ਵਾਂ, ਤਾਂ ਉਮੀਦ ਕਰਦਾ ਕਿ ਹੋਰ ਵੀ ਇਸ ਸੰਗਠਨ ਨੂੰ ਮੈਂ ਬਲ ਦੇਵਾਂਗਾ ਤੇ ਇਸ ਸੰਗਠਨ ਨੂੰ ਇਹੋ ਜਿਹਾ ਮਜ਼ਬੂਤ ਕਰਾਂਗੇ ਕਿ ਇਸ ਸੰਗਠਨ ਦੇ ਨਾਲ ਦਾ ਕੋਈ ਸੰਗਠਨ Punjab ਵਿੱਚ ਨਹੀਂ ਹੋਏਗਾ।
ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਨੌਜਵਾਨਾਂ ਨੂੰ ਇਹ ਸੇਧ ਦੇਣਾ ਚਾਹੁੰਦਾ ਕਿ ਨਸ਼ੇ ਤੋਂ ਦੂਰ ਰਹੋ ਤੇ ਦੂਜੀਆਂ ਜਿਹੜੇ ਹੋਰ ਰਾਜਨੀਤੀ ਪਾਰਟੀਆਂ ਨਾਲ ਤੁਰੇ ਫਿਰਦੇ ਆ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਇਮਾਨਦਾਰ ਲੀਡਰ ਨਾਲ ਮਿਲੋ ਵਰਤੋ ਤੇ ਇਸ ਸੰਗਠਨ ਦੇ ਨਾਲ ਜ਼ਰੂਰ ਉਹਨੂੰ ਤੇ ਅੱਗੇ ਹੋਰ ਵੀ ਜੁਆਇਨਿੰਗਾਂ ਕਰਾਉਣ। ਅਸੀਂ ਕਿਸੇ ਨੂੰ ਮਜਬੂਰ ਨਹੀਂ ਕਰਦੇ ਕਿ ਇਸ ਸੰਗਠਨ ਦੇ ਵਿੱਚ ਆਓ, ਸਿਰਫ ਸਾਡੇ ਸੰਗਠਨ ਦੇ ਕੰਮਕਾਰ ਵੇਖੋ। ਜੇ ਇਸ ਸੰਗਠਨ ਦੇ ਵਿੱਚ ਕੰਮ ਚੰਗੇ ਲੱਗਦੇ ਆ ਤੇ ਇਸ ਸੰਗਠਨ ਨੂੰ ਜੁਆਇਨ ਕਰੋ।
Bureau report, SMZ news Punjab.
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। 26 ਸਾਲਾਂ ਤੋਂ Punjab ਦੇ ਨੰਬਰ 1 ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ 'ਚ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, 101% ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ 9878687786।